ਵੀ ਕਰ ਰਹੇ ਨੇ ਦੂਸਰੇ ਪਾਸੇ।
ਠੀਕ ਹੈ, ਹਰ ਬੰਦੇ ਨੂੰ ਹੱਕ ਹੈ, ਉਹ ਆਵੇ ਜੀ, ਜੀ ਸਦਕੇ ਆਵੇ, ਸਾਨੂੰ ਕੀ ਇਤਰਾਜ਼।
ਜ਼ਿਕਰ ਕੀਤਾ ਸੀ ਕਿ ਜਾਣਬੁੱਝ ਕੇ ਆਮ ਆਦਮੀ ਪਾਰਟੀ ਨੇ ਜਿਹੜੀ ਹੈ ਉਹ ਕੋਠੀ ਖਾਲੀ ਕਰਾਈ ਹੈ ਤਾਂ ਕਿ ਸਿੰਪਥੀ ਵੋਟ ਮਿਲ ਸਕੇ।
ਕਿਹਨੇ ਆਖ?
ਅਸੀਂ ਰਾਜਾ ਵੜਿੰਗਾ ਜੀ, ਅਸੀਂ ਤੁਹਾਨੂੰ ਵੀਹ ਸਾਲ ਬਣਾਉਣਾ ਪ੍ਰਧਾਨ, ਇੱਥੇ ਦਾ ਮੁੱਖ ਮੰਤਰੀ ਬਣਾਉਣਾ ਪੰਜਾਬ ਦਾ ਤੁਹਾਨੂੰ।
ਮਿਹਰਬਾਨੀ ਬਾਬਾ ਜੀ।
ਅੱਛਾ।
ਭਾਈ, ਜਿਹੜੀ ਕੋਠੀ ਆ ਉਹ ਤਾਂ ਗਿਣੀ ਮਿਣੀ ਸਾਜ਼ਿਸ਼ ਹੈ। ਜੇ ਖਾਲੀ ਕਰਾਉਣੀ ਸੀ ਤਾਂ ਢਾਈ ਸਾਲ ਪਹਿਲਾਂ ਕਰਾਉਂਦਾ ਭਗਵੰਤ ਸਿੰਘ ਮਾਨ। ਉਹਨੇ ਆਖਿਆ ਯਾਰ ਬਿੱਟੂ ਜਿਤਾਓ ਕਿਵੇਂ ਨਾ ਕਿਵੇਂ, ਇਹ ਕਿਵੇਂ ਨਾ ਕਿਵੇਂ ਕੋਈ ਬਣਾਓ ਐਸਾ ਮਾਹੌਲ। ਪਰ ਮਾਹੌਲ ਬਣਿਆ ਇਸ ਕਰਕੇ ਨਹੀਂ ਕਿ ਬਿੱਟੂ ਕੋਲੇ ਤਾਂ ਆਲਰੇਡੀ ਤਿੰਨ ਘਰ ਹੈ ਔਰ ਉਹਨੇ ਰੁਪਈਆ ਆਲਰੇਡੀ ਸਰਕਾਰੀ ਫੀਸ ਉਹਨੇ ਕੋਈ ਭਰੀ ਨਹੀਂ ਅੱਜ ਤੱਕ। ਫਿਰ ਮੈਂ ਇਹਨੂੰ ਪੁੱਛਣਾ ਚਾਹੁੰਦਾ ਵੀ ਭਰਾਵਾ, ਇਹਦਾ ਮਤਲਬ ਤੂੰ ਕਿਸੇ ਨਾਲ ਰਿਸ਼ਤਾ ਕਾਇਮ ਕੀਤਾ ਹੀ ਨਹੀਂ, ਨਾ ਹੀ ਕਿਸੇ ਦਾ ਤੂੰ ਟੈਲੀਫੋਨ ਚੱਕਿਆ, ਤੈਨੂੰ ਕਿਸੇ ਨੇ ਇਹ ਨਹੀਂ ਕਿਹਾ ਵੀ ਸਾਡੇ ਘਰੇ ਆ ਕੇ ਰਹਿ ਪਾ। ਮੈਨੂੰ ਤਾਂ ਲੁਧਿਆਣੇ ਵਾਲਿਆਂ ਨੇ ਹੱਥ ਖੋਲ ਕੇ ਗੇਟ ਸੌ ਸੌ ਕੋਠੀਆਂ ਤੇ ਘਰ ਖੋਲ ਤੇ ਰਾਜੇ ਵੜਿੰਗ ਨੂੰ, ਮੈਨੂੰ ਤਾਂ ਘਰ ਵੀ ਲੈ ਲਿਆ, ਮੈਂ ਐਗਰੀਮੈਂਟ ਹੋ ਗਿਆ। ਅੱਜ ਐਗਰੀਮੈਂਟ ਤੁਹਾਡੇ ਸੋਸ਼ਲ ਮੀਡੀਆ ਤੇ ਤੁਹਾਨੂੰ ਸਾਰੇ ਚੈਨਲਾਂ ਨੂੰ ਭੇਜ ਦਿਆਂਗੇ।
ਵੜਿੰਗ ਸਾਹਿਬ, ਇੱਕ ਇੱਕ ਨਸ਼ੇ
ਰਵਨੀਤ ਬਿੱਟੂ ਨੇ ਤੁਹਾਡੇ ਤੇ ਸਵਾਲ ਖੜੇ ਕੀਤੇ ਨੇ, ਉਹ ਕਹਿੰਦੇ ਕਿ ਤੁਹਾਡੇ ਕੋਲ ਬੱਸਾਂ ਦੀਆਂ ਬਾਡੀਆਂ ਦਾ ਪੈਸਾ ਬਹੁਤ ਹੈ।
ਹੈ ਨਹੀਂ, ਉਹਨੂੰ ਕਿਹਾ ਵੀ ਤੇਰਾ ਕੀ ਢਿੱਡ ਦੁਖਦਾ, ਮੇਰੇ ਕੋਲੇ ਜੇ ਪੈਸਾ ਹੈ ਤੇਰਾ ਕੀ ਢਿੱਡ ਦੁਖਦਾ?
ਕੀ ਲੱਗਦਾ ਜੀ?
ਤੂੰ ਇਹ ਦੱਸ, ਤੂੰ ਇਹ ਦੱਸ ਵੀ ਇੱਕ ਕਰੋੜ ਤਿਰਾਸੀ ਲੱਖ ਕਿੱਥੋਂ ਲੈ ਕੇ ਆਏ? ਕਿਹੜੇ ਬੰਦੇ ਨੇ ਤੇਰੀ ਜ਼ਮੀਨ ਖਰੀਦੀ ਹੈ? ਕਿਹੜੇ ਬੰਦੇ ਇੱਕ ਕਿੱਥੋਂ ਆਇਆ? ਤੂੰ ਕਿਹਾ ਮੈਂ ਜ਼ਮੀਨ, ਕਿਹੜੀ ਜ਼ਮੀਨ ਗਹਿਣੇ ਕੀਤੀ ਹੈ? ਲਿਆ ਤੇਰਾ ਅਕਾਊਂਟ ਵਿਖਾ, ਔਰ ਉਹ ਜ਼ਮੀਨ ਦੀ ਕੀਮਤ ਕਿੰਨੀ ਸੀ ਸਰਕਾਰੀ ਤੇ ਤੂੰ ਇੰਨੇ ਪੈਸੇ ਕਿਵੇਂ ਅਰੇਂਜ ਕੀਤੇ? ਤੂੰ ਗੱਲ ਕਰ ਆਪਦੀ।
ਵੜਿੰਗ ਸਾਹਿਬ
ਰਾਜਾ ਵੜਿੰਗ, ਜਿਹੜੀਆਂ ਬੱਸਾਂ ਬੁੱਸਾਂ ਨਾ, ਮੇਰੇ ਬਾਰੇ ਤਾਂ ਬੱਸ ਦੇ ਡਰਾਈਵਰ ਨੂੰ ਤੇ ਕੰਡਕਟਰ ਨੂੰ ਸਰਕਾਰੀ ਬੱਸ 'ਚ ਚੜ੍ਹ ਕੇ ਪੁੱਛ ਲਓ। ਜੇ ਹਰੇਕ ਬੱਸ ਦਾ ਡਰਾਈਵਰ ਤੇ ਕੰਡਕਟਰ ਇਹ ਨਾ ਕਵੇ ਕਿ ਰਾਜੇ ਵੜਿੰਗ ਵਰਗਾ ਕੋਈ ਅੱਜ ਤੱਕ ਨਾ ਮੰਤਰੀ ਆਇਆ ਨਾ ਆਉਣਾ, ਫੇਰ ਗੱਲ ਕਰਾਂਗੇ। ਇਸੇ ਕਰਕੇ ਇਸੇ ਕਰਕੇ ਬਿੱਟੂ ਦੇ ਬੁੱਲਾਂ ਤੋਂ ਸਿੱਕਰੀ ਨਹੀਂ ਲਹਿ ਰਹੀ।
ਵੜਿੰਗ ਸਾਹਿਬ, ਪਿੰਡਾਂ ਦੇ ਵੱਖ-ਵੱਖ ਮੁੱਦੇ ਨੇ ਹੈਗੇ। ਜੇਕਰ ਗੱਲ ਕਰੀਏ ਨਸ਼ਾ ਇੱਕ ਫਿਰ ਮੁੱਦਾ ਜਿਹੜਾ ਹੈਗਾ, ਕਿਉਂਕਿ ਪਿੰਡਾਂ ਨਾਲ ਗੱਲਬਾਤ ਕੀਤੀ, ਕਹਿੰਦੇ ਨਸ਼ਾ ਹਜੇ ਵੀ ਹੈਗਾ। ਕੈਪਟਨ ਅਮਰਿੰਦਰ ਸਿੰਘ ਆਏ ਸੀ, ਕਹਿੰਦੇ ਨਸ਼ਾ ਖਤਮ ਕਰ ਦਾਂਗੇ। ਜੇ ਦੁਬਾਰਾ ਸਰਕਾਰ ਆਂਦੀ ਆਪਣੀ ਕਾਂਗਰਸ ਦੇ, ਨਸ਼ਾ ਕਿੱਦਾਂ ਖਤਮ ਕੀਤਾ ਜਾਵੇ?
ਦੇਖੋ, ਇਹਦੇ ਤੇ ਬਹੁਤ ਵੱਡੀ ਚਰਚਾ ਚਾਹੀਦੀ ਹੈ ਪੰਜ ਸੱਤ ਦਿਨਾਂ ਦੀ, ਤਮਾਮ ਬੁੱਧੀਜੀਵਾਂ ਨੂੰ ਲੈ ਕੇ, ਲੋਕਾਂ ਨੂੰ ਲੈ ਕੇ, ਔਰ ਵਿਉਂਤਬੰਦੀ ਕਰਨੀ ਪਏਗੀ। ਇਹਦਾ ਕੋਈ ਆਲਟਰਨੇਟਿਵ ਸਾਨੂੰ ਹੱਲ ਕੱਢਣਾ ਪਏਗਾ, ਨਹੀਂ ਇਹ ਨਸ਼ਾ ਬੰਦ ਨਹੀਂ ਹੋਏਗਾ। ਮੈਂ ਕਿਸੇ ਤੇ ਬਲੇਮ ਨਹੀਂ ਕਰਦਾ, ਇਹੀ ਸਰਕਾਰਾਂ ਕਹਿੰਦੀਆਂ ਸੀ ਅਸੀਂ ਬੰਦ ਕਰ ਦਿਆਂਗੇ, ਕਿਸੇ ਤੋਂ ਬੰਦ ਨਹੀਂ ਹੋਇਆ। ਬਾਬਾ ਕਿਰਪਾ ਕਰੇ ਆਉਣ ਵਾਲਾ ਸਮਾਂ ਜੇ ਸਾਨੂੰ।
Subscribe to One India channel and never miss an update.